ਤਾਨਾਸ਼ਾਹੀ ਚੱਲ ਰਹੀ ਸਾਡੇ ਪ੍ਰਧਾਨ ਦੀ, ਉਹਦੇ ਖਿਲਾਫ ਅੱਜ ਇਹ ਆਵਾਜ਼ ਉਠਾਈ ਗਈ ਹੈ। ਸਰ, ਡਿਕਟੇਟਰਸ਼ਿਪ ਚੱਲ ਰਹੀ ਹੈ ਸਾਡੀ Punjab and Haryana High Court Bar Association ਦੇ ਵਿੱਚ। ਇਹ ਇੱਕ ਇਹੋ ਜਿਹੀ ਪੋਸਟ ਹੈ ਜਿੱਥੇ ਇੱਕ ਮੈਚੁਰ ਬੰਦੇ ਦੀ ਲੋੜ ਹੈ, ਤਾਂ ਇਸ ਬੰਦੇ ਨੇ ਜਿਹੜੀ ਡਿਕਟੇਟਰਸ਼ਿਪ ਕਰਕੇ, ਤਾਨਾਸ਼ਾਹੀ ਕਰਕੇ ਜਿਹੜੇ ਆਪਣੀ ਮਨਮਰਜ਼ੀਆਂ ਕਰ ਰਿਹਾ ਹੈ, ਉਹਦੇ ਖਿਲਾਫ ਅੱਜ ਇਹ ਆਵਾਜ਼ ਉਠਾਈ ਗਈ ਹੈ। ਮੇਰੇ ਨਾਲ ਖੜੀ ਹੈ ਸਰ, ਜਿਨ੍ਹਾਂ ਨੂੰ ਡੇਲੀ ਲੰਘਦੇ ਵੜਦੇ ਉਹ ਕੈਮਰੇ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਖਿੱਚਦਾ ਹੈ, ਆਡੀਓ ਰਿਕਾਰਡ ਕਰਦਾ ਹੈ, ਰਾਈਟ ਟੂ ਪ੍ਰਾਈਵੇਸੀ ਜਿਹੜੀ ਸਾਡੀ ਇਨਫਰਿੰਜ ਹੋ ਰਹੀ ਹੈ। ਦੂਸਰਾ, ਇਹ ਲੰਘਦੇ ਵੜਦੇ ਇਹਨਾਂ ਨੂੰ ਧਮਕੀਆਂ ਦੇ ਕੇ ਜਾਂਦਾ। Openly abuse of power, misuse of power by sitting president of bar association ਜਿਹੜਾ ਹੈ, ਉਹਦੇ ਖਿਲਾਫ ਇਹ ਧਰਨਾ ਲੱਗਿਆ। ਅਸੀਂ ਤਦ ਤੱਕ ਇੱਥੋਂ ਨਹੀਂ ਹਿਲਦੇ ਜਦ ਤੱਕ ਉਹਨੂੰ ਰਿਮੂਵ ਨਾ ਕੀਤਾ ਜਾਵੇ।
ਪੂਰੇ ਲਾਇਰ ਬਾਰ ਜਿਹੜੀ ਹੈਗੀ ਆ, ਉਹਦੀ ਡਿਗਨਿਟੀ ਦੀ ਬੇਇੱਜ਼ਤੀ ਹੋ ਰਹੀ ਹੈ। ਇਦਾਂ ਦੇ ਪ੍ਰੈਜ਼ੀਡੈਂਟ ਨੂੰ ਇੱਥੇ ਸੀਟ ਤੇ ਹੋਣਾ ਹੀ ਨਹੀਂ ਚਾਹੀਦਾ। ਇੱਕ ਵਧੀਆ ਇਨਸਾਨ ਨੂੰ ਹੋਣਾ ਚਾਹੀਦਾ ਜਿਹੜਾ ਕੁੜੀਆਂ ਨੂੰ ਹਰ ਮਤਲਬ ਜੂਨੀਅਰ ਨੂੰ, ਹਰੇਕ ਬੰਦੇ ਨੂੰ ਇੱਕੋ ਜਿਹਾ ਸਮਝੇ।
ਜੋ ਮੈਂ ਕੈਬਿਨ ਚਲਾਈ ਸੀ ਉਹ ਤੋੜਤੀ, ਕੈਬਿਨ ਦਾ ਦਰਵਾਜ਼ਾ ਤੋੜਤਾ ਤੇ ਉੱਥੇ ਧਮਕੀ ਦਿੱਤੀ ਓਪਨਲੀ ਕਿ ਵੀ ਜੋ ਕੋਈ ਉਖਾੜ ਸਕਦਾ ਸਾਡਾ ਉਖਾੜ ਲਓ ਜੀ, ਅਸੀਂ ਤਾਂ ਕਰਤਾ, ਅਸੀਂ ਕੋਈ ਪ੍ਰਧਾਨ ਨੂੰ ਨਹੀਂ ਮੰਨਦੇ, ਅਸੀਂ ਕਿਸੇ ਨੂੰ ਨਹੀਂ ਮੰਨਦੇ ਜੀ, ਕਬਜ਼ਾ ਅਸੀਂ ਕਰਾਂਗੇ ਜੀ। ਤੇ 2 ਦਿਨ ਤੋਂ ਉੱਥੇ ਕਬਜ਼ਾ ਕਰਕੇ ਉਹ ਬੈਠੀ ਸੀ। ਕੱਲ ਉਹ ਬੰਦੇ ਜਿਨ੍ਹਾਂ ਨੇ ਉਹ ਕੈਬਿਨ ਕੰਸਟਰਕਟ ਕੀਤਾ ਸੀ, ਉਹ ਉਸ ਕੈਬਿਨ 'ਚ ਗਏ, ਉਹਨਾਂ ਨਾਲ ਵੀ ਕੁੜੀਆਂ ਨੇ ਬਦਤਮੀਜ਼ੀ ਕੀਤੀ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਜੇ ਤੁਸੀਂ ਐਂਟਰ ਕਰੋਗੇ ਕੈਬਿਨ 'ਚ ਤੇ ਅਸੀਂ 354 'ਚ ਛੇੜਖਾਨੀ ਦੇ ਕੇਸ 'ਚ ਤੁਹਾਨੂੰ ਅੰਦਰ ਕਰਾ ਦਾਂਗੇ।
ਸਰ, ਸਭ ਤੋਂ ਪਹਿਲਾਂ ਤੇ ਜਿਹੜੀ ਤਾਨਾਸ਼ਾਹੀ ਚੱਲ ਰਹੀ ਸਾਡੇ ਪ੍ਰਧਾਨ ਦੀ, ਉਹਦੇ ਖਿਲਾਫ ਅੱਜ ਇਹ ਆਵਾਜ਼ ਉਠਾਈ ਗਈ ਹੈ। ਸਰ, ਡਿਕਟੇਟਰਸ਼ਿਪ ਚੱਲ ਰਹੀ ਹੈ ਸਾਡੀ Punjab and Haryana High Court Bar Association ਦੇ ਵਿੱਚ। ਇਹ ਇੱਕ ਇਹੋ ਜਿਹੀ ਪੋਸਟ ਹੈ ਜਿੱਥੇ ਇੱਕ ਮੈਚੁਰ ਬੰਦੇ ਦੀ ਲੋੜ ਹੈ, ਤਾਂ ਇਸ ਬੰਦੇ ਨੇ ਜਿਹੜੀ ਡਿਕਟੇਟਰਸ਼ਿਪ ਕਰਕੇ, ਤਾਨਾਸ਼ਾਹੀ ਕਰਕੇ ਜਿਹੜੇ ਆਪਣੀ ਮਨਮਰਜ਼ੀਆਂ ਕਰ ਰਿਹਾ ਹੈ, ਉਹਦੇ ਖਿਲਾਫ ਅੱਜ ਇਹ ਆਵਾਜ਼ ਉਠਾਈ ਗਈ ਹੈ ਜੀ। ਇਹ ਸਾਡੀ ਲੇਡੀ ਮੈਂਬਰਸ ਦੀ ਡਿਗਨਿਟੀ ਦਾ ਸਵਾਲ ਹੈ। ਲੇਡੀ ਮੈਂਬਰਸ ਦੇ ਖਿਲਾਫ ਜਿਹੜੀ ਇਹ ਬੇਅਦਬੀ ਜਿਹਨੂੰ ਕਹਿੰਦੇ ਆਪਾਂ ਮਿਸਬੀਹੇਵੀਅਰ ਹੋ ਰਿਹਾ, ਉਹਦੇ ਖਿਲਾਫ ਇਹ ਅੱਜ ਆਵਾਜ਼ ਉਠਾਈ ਗਈ ਹੈ। ਆ ਲੇਡੀ ਮੈਂਬਰਸ ਮੇਰੇ ਨਾਲ ਖੜੀਆਂ ਸਰ, ਜਿਨ੍ਹਾਂ ਨੂੰ ਡੇਲੀ ਲੰਘਦੇ ਵੜਦੇ ਉਹ ਕੈਮਰੇ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਖਿੱਚਦਾ ਹੈ, ਆਡੀਓ ਰਿਕਾਰਡ ਕਰਦਾ ਹੈ, ਰਾਈਟ ਟੂ ਪ੍ਰਾਈਵੇਸੀ ਜਿਹੜੀ ਸਾਡੀ ਇਨਫਰਿੰਜ ਹੋ ਰਹੀ ਹੈ। ਦੂਸਰਾ, ਇਹ ਲੰਘਦੇ ਵੜਦੇ ਇਹਨਾਂ ਨੂੰ ਧਮਕੀਆਂ ਦੇ ਕੇ ਜਾਂਦਾ ਹੈ। ਇਹਨਾਂ ਦਾ ਇੱਕ ਉੱਥੇ ਚੇਂਬਰ ਹੈ ਜੀ, ਬੜੇ ਸਾਲਾਂ ਤੋਂ, 5 ਸਾਲਾਂ ਤੋਂ ਕਰੀਬ ਕਰੀਬ ਉੱਥੇ ਬੈਠ ਰਹੇ ਆ, ਤੇ ਬਾਕੀ ਐਗਜ਼ੈਕਟਿਵ ਕਮੇਟੀ ਨੇ ਤਿੰਨ ਮੈਂਬਰ ਜਿਹੜੇ ਸੀਗੇ, ਉਹਦੇ ਸੈਕਟਰੀ, ਜੁਆਇੰਟ ਸੈਕਟਰੀ ਤੇ ਟ੍ਰੈਜਰਰ, ਉਹਨਾਂ ਨੇ ਆਪਣਾ ਵਾਈਸ ਪ੍ਰੈਜ਼ੀਡੈਂਟ ਨੇ ਸਾਈਨ ਕਰਕੇ ਇਹਨਾਂ ਨੂੰ ਉਹ ਸੀਟ ਅਲਾਟ ਕਰ ਦਿੱਤੀ ਹੈ ਸਰ ਰਿਟਨ ਦੇ ਵਿੱਚ। ਤੇ ਉਸ ਐਪਲੀਕੇਸ਼ਨ ਦੇ ਅਗੇਂਸਟ ਜਾ ਕੇ ਕੱਲ ਉਹਨਾਂ ਨੇ ਡਿਮੋਲਿਸ਼ ਕਰਤਾ ਹੈ ਇਹ ਸਟਰਕਚਰ ਸਾਰਾ ਦਾ ਸਾਰਾ। ਪਹਿਲਾਂ ਇਹ ਕੈਬਿਨ ਬਣਾਇਆ ਗਿਆ, ਬੇਸਿਕਲੀ ਖੁਦ ਕਬਜ਼ਾ ਕਰਨਾ ਚਾਹੁੰਦਾ ਸੀ ਉਹਦੇ ਉੱਤੇ, ਤਾਂ ਉਹ ਕਬਜ਼ਾ ਜਿਹੜਾ ਇਲੀਗਲ ਇਹਨਾਂ ਦਾ, ਕੁੜੀਆਂ ਨੇ ਉਹਦੇ ਅਗੇਂਸਟ ਆਵਾਜ਼ ਉਠਾਈ, ਇਸ ਕਰਕੇ ਇਹਨਾਂ ਦਾ ਉਹ ਜਿਹੜਾ ਸਟਰਕਚਰ ਹੈ ਉਹਨੂੰ ਡਿਮੋਲਿਸ਼ ਕਰਤਾ, ਖਤਮ ਕਰਤਾ ਬਿਲਕੁਲ। ਸ਼ਰੇਆਮ ਗੁੰਡਾਗਰਦੀ ਚੱਲ ਰਹੀ ਹੈ ਸਰ ਇੱਥੇ। ਉਸ ਤੋਂ ਇਲਾਵਾ ਇਹ ਧਮਕੀਆਂ ਦੇ ਕੇ ਜਾਂਦਾ ਇਹਨਾਂ ਨੂੰ ਜਾਂਦੇ ਜਾਂਦੇ ਕਿ ਜੇ ਤੁਸੀਂ ਇਹ ਕਰੋਗੇ, ਮੈਂ ਤੁਹਾਡੇ ਖਿਲਾਫ ਐਕਸ਼ਨ ਲਵਾਂਗਾ, ਤੁਹਾਨੂੰ ਡੀਬਾਰ ਕਰੂੰਗਾ। ਇਹਨਾਂ ਦੇ ਕੇਬਿਨ ਦੇ ਵਿੱਚ ਵੜ ਕੇ ਸਰ, ਇੱਕ ਨਸ਼ੇੜੀ ਬੰਦੇ ਨੂੰ ਉਸ ਕੇਬਿਨ ਦੇ ਵਿੱਚ ਵਾੜਿਆ ਗਿਆ ਕੱਲ, ਇਹ ਕਹਿ ਕੇ ਕਿ ਇਹ ਇਹਦਾ ਚੈਂਬਰ ਹੈ, ਤੇ ਉਹ ਇਹਨਾਂ ਨੂੰ ਇਹ ਉਹਨੂੰ ਇਹ ਇੰਸਟਰਕਸ਼ਨ ਤੱਕ ਦਿੱਤੀ ਗਈ ਹੈ, ਕੋਈ ਸਾਹਿਲ ਵਾਲੀਆ ਕਰਕੇ ਸੀ ਪਠਾਨਕੋਟ ਤੋਂ, ਕਿ ਜੇ ਕੁੜੀਆਂ ਕੁਝ ਕਰਦੀਆਂ ਤੇ ਇਹਨਾਂ ਦੇ ਮੂੰਹ ਤੇ ਥੱਪੜ ਮਾਰਿਆ ਜਾਵੇ। ਤੁਸੀਂ ਦੇਖੋ, openly abuse of power, misuse of power by sitting president of bar association ਜਿਹੜਾ ਹੈ, ਉਹਦੇ ਖਿਲਾਫ ਇਹ ਧਰਨਾ ਲੱਗਿਆ। ਅਸੀਂ ਤਦ ਤੱਕ ਇੱਥੋਂ ਨਹੀਂ ਹਿਲਦੇ ਜਦ ਤੱਕ ਉਹਨੂੰ ਰਿਮੂਵ ਨਾ ਕੀਤਾ ਜਾਵੇ। ਇੱਕ ਹੋਰ ਗੱਲ ਸਰ, ਜਿਸ ਤਰ੍ਹਾਂ ਇਹ ਲੇਡੀ ਮੈਂਬਰਸ ਨੂੰ ਹਰਾਸ ਕਰ ਰਿਹਾ ਹੈ, ਉਸੇ ਤਰ੍ਹਾਂ ਦਾ ਇੱਕ ਹੋਰ ਐਗਜ਼ਾਮਪਲ ਸਾਹਮਣੇ ਆਇਆ, ਜਿਹਦੇ ਵਿੱਚ ਰਾਤ ਨੂੰ 10 ਵਜੇ ਇੱਕ ਲੇਡੀ ਮੈਂਬਰ ਨੂੰ ਹਰਾਸ ਕਰਨ ਲਈ ਇੱਕ ਆਡੀਓ ਭੇਜਦਾ, ਜਿਹੜਾ ਕਿ sexual harassment at workplace ਮੰਨਿਆ ਜਾਂਦਾ, ਕਿ ਰਾਤ ਨੂੰ 10 ਵਜੇ ਡਿਊਰਿੰਗ ਵੀ ਆਵਰਸ ਜਿਹੜਾ ਹੈ ਤੁਸੀਂ ਕਿਸੇ ਲੇਡੀ ਨੂੰ ਮੈਸੇਜ ਨਹੀਂ ਕਰ ਸਕਦੇ। ਕਿਸੇ ਕੋਲੀਗ ਨੂੰ ਜਦੋਂ ਤੁਹਾਡੇ ਨਾਲ ਕੋਈ ਦੋਸਤੀ ਨਹੀਂ ਹੈ, ਕੁਝ ਨਹੀਂ ਹੈ, ਤਾਂ ਉਹਨੂੰ ਮੈਸੇਜ ਨਹੀਂ ਕਰਨਾ ਚਾਹੀਦਾ। ਲੇਕਿਨ ਡਰਾਨ ਧਮਕਾਉਣ ਲਈ ਜਿਹੜਾ ਹੈ, ਬੁਲੀ ਕਰਨ ਲਈ ਕਿ ਤੇਰੇ ਖਿਲਾਫ ਮੇਰੇ ਕੋਲ ਆਡੀਓ ਹੈ ਤੇ ਜੇ ਤੂੰ ਕੁਝ ਵੀ ਕਰੇਂਗੀ, ਜਿੱਦਾਂ ਮੈਂ ਬਾਕੀ ਮੈਂਬਰਸ ਨੂੰ ਡੀਬਾਰ ਕਰ ਰਿਹਾ, ਮੈਂ ਤੈਨੂੰ ਵੀ ਡੀਬਾਰ ਕਰੂੰਗਾ ਤੇ ਜੇ ਤੂੰ ਮੇਰੇ ਵੱਲ ਨਹੀਂ ਹੋਈ ਤਾਂ ਮੈਂ ਤੈਨੂੰ ਡੀਬਾਰ ਕਰ ਦੂੰਗਾ। ਇਸ ਤਰ੍ਹਾਂ ਦੀਆਂ ਜਿਹੜੀ ਚੀਜ਼ਾਂ ਸਾਡੀ ਹਾਈ ਕੋਰਟ ਦੇ ਵਿੱਚ ਰਿਪੀਟਡਲੀ ਹੋ ਰਹੀਆਂ ਪਿਛਲੇ ਇੱਕ ਮਹੀਨੇ ਤੋਂ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਜਿਹੜੀ ਹੈ, ਕੋਈ ਵੀ ਕਮੇਟੀ ਜਿਹੜੀ ਹੈ ਐਗਜ਼ਿਸਟ ਨਹੀਂ ਕਰ ਰਹੀ। ਕੋਈ ਡਿਸਪਲਿਨਰੀ ਕਮੇਟੀ ਦੇ ਵਿੱਚ gender sensitization and internal complaint committee exist ਨਹੀਂ ਕਰ ਰਹੀ, ਜੋ ਕਿ ਪੋਸ਼ ਐਕਟ ਦੇ ਵਿੱਚ, Prevention of Sexual Harassment at Workplace 2013 ਦੇ ਵਿੱਚ ਮੈਂਡੇਟਰੀ ਹੈ for all the government and private organizations। ਪੂਰੇ ਸੈਂਟਰਲ ਗਵਰਨਮੈਂਟ ਦੀਆਂ ਇਨਸਟਰਕਸ਼ਨਸ ਆਈਆਂ ਹੋਈਆਂ ਤੇ ਸਰਪ੍ਰਾਈਜ਼ਿੰਗਲੀ ਸਾਡੀ ਆਪਣੀ ਹਾਈ ਕੋਰਟ, ਜਿੱਥੇ ਕੁੜੀਆਂ ਦੇ ਜਾਂ ਲੇਡੀਜ਼ ਦੇ ਹੱਕਾਂ ਲਈ ਬੋਲਿਆ ਜਾਂਦਾ, ਉੱਥੇ ਇਹ ਵਾਲੀ ਕਮੇਟੀ ਐਗਜ਼ਿਸਟ ਨਹੀਂ ਕਰ ਰਹੀ। ਆਲਰੇਡੀ ਹਫਤਾ 10 ਦਿਨ ਪਹਿਲਾਂ ਇੱਕ ਪਟੀਸ਼ਨ, ਇੱਕ ਐਪਲੀਕੇਸ਼ਨ ਜਾ ਚੁੱਕੀ ਹੈ ਕਿ ਉਹ ਕਮੇਟੀ ਦੀ ਜੋ ਹੈ ਤਿੰਨ ਮੈਂਬਰੀ ਕਮੇਟੀ ਬਣਾਈ ਜਾਵੇ, ਪਰ ਅੱਜ ਤੱਕ, ਹਜੇ ਤੱਕ, ਹੁਣ ਤੱਕ ਜਿਹੜਾ ਹੈ ਉਹ ਕਮੇਟੀ ਨਹੀਂ ਬਣਾਈ ਗਈ, which shows inaction on their part। Inaction ਕਿਉਂ? ਕਿਉਂਕਿ ਪਤਾ ਹੈ ਕਿ ਖੁਦ ਗਲਤ ਹੈ। ਮੈਸੇਜੇਸ ਕਰਕੇ ਡਿਲੀਟ ਕਰ ਦੇਣਾ, ਲੇਡੀਜ਼ ਨੂੰ ਇਸ ਤਰ੍ਹਾਂ ਸ਼ਰੇਆਮ ਜਿਹੜਾ ਹੈ ਹਰਾਸ ਕਰਨਾ, ਇਹ ਆਪਣੇ ਆਪ ਦੇ ਵਿੱਚ ਸ਼ਰਮਨਾਕ ਗੱਲ ਹੈ ਜੀ। Shame on our sitting president।
ਤੁਸੀਂ ਕੰਪਲੇਂਟ ਦਿੱਤੀ ਹੈ ਇਸ ਪੂਰੇ ਮਾਮਲੇ
ਬਿਲਕੁਲ, ਇਹ ਸਾਰੀ ਕੰਪਲੇਂਟ ਅਸੀਂ ਬਾਰ ਕਾਉਂਸਲ ਨੂੰ ਦਿੱਤੀ ਹੈ, ਸਾਰੀ ਦੀ ਸਾਰੀ ਕੰਪਲੇਂਟ। ਹੋਰ ਵੀ ਅਸੀਂ ਲੇਡੀਜ਼ ਨੂੰ ਤਾਂ ਹੀ ਅਵੇਅਰ ਕਰਾਇਆ ਹੈ, ਚੀਫ ਨੂੰ ਅਸੀਂ ਦੱਸਿਆ, ਜੱਜਿਸ ਨੂੰ ਅਵੇਅਰਨੈਸ ਹੈ ਸਾਰੀ ਗੱਲ ਦੀ ਵੀ ਕਿੱਦਾਂ ਇਹ ਐਮਬੈਜ਼ਲਮੈਂਟ ਆਫ ਫੰਡਸ ਕਰ ਰਿਹਾ, ਬਾਰ ਦੇ 60 ਲੱਖ ਰੁਪਏ ਖਾ ਗਿਆ। ਜਦੋਂ ਇਹਨੂੰ ਪੁੱਛਿਆ ਕਿ ਵੀ ਉਹਦਾ ਵੇਰਵਾ ਦਿਓ ਕਿ ਤੁਸੀਂ ਕਿੱਥੇ ਖਾਦਾ, ਤਾਂ ਉਹ ਪੈਸੇ ਜਿਹੜੇ ਹੈ ਇਹ ਜਿਹੜਾ ਆਪਣੇ ਆਪ ਪੈਸੇ ਲੱਖ 1.5 ਲੱਖ ਅਕਾਊਂਟ ਚੋਂ ਕੈਸ਼ ਕਢਾ ਕੇ ਲੈ ਗਿਆ। ਬਾਅਦ ਚੋਂ ਜਦੋਂ ਉਹਨੂੰ ਪੁੱਛਿਆ ਗਿਆ ਤਾਂ ਵਾਪਸ ਕਰਨ ਦੀ ਸਿਰਫ ਇੱਕ ਢੋਂਗ ਜਿਹਾ ਕੀਤਾ। 21 ਲੱਖ ਦੀ ਪਲਾਈ ਪੂਰੇ ਸਾਲ ਦੀ ਇਕੱਠੀ ਖਰੀਦ ਲਈ ਗਈ, ਬਾਅਦ ਚੋਂ 21 ਲੱਖ ਜਿਹੜਾ ਪਲਾਈ ਜਿਹੜੀ ਸ਼ੋਅ ਕੀਤੀ ਗਈ ਕਿ ਉਹ ਚੋਰੀ ਹੋ ਗਈ, ਉਹਦੀ ਡੀਡੀਆਰ ਕਟਾ ਦਿੱਤੀ ਗਈ। ਸੋ ਇਸ ਤਰ੍ਹਾਂ ਬੈਠਦੇ ਸਾਰ ਕੁਰਸੀ 'ਚ ਵਿੰਟਰ ਵਕੇਸ਼ਨਸ ਦੇ ਵਿੱਚ ਇਹਨੇ ਜਿਹੜਾ ਘਪਲਾ ਕੀਤਾ, ਉਹਨੂੰ ਲੁਕਾਉਣ ਲਈ ਇਹ ਸਾਰਾ ਕੁਝ ਇਹ ਕਰ ਰਿਹਾ। ਆਪਣੇ ਆਪਣੇ ਬੰਦਿਆਂ ਨੂੰ ਸੀਟਾਂ ਦਿੱਤੀਆਂ ਜਾ ਰਹੀਆਂ। ਸੀਟ ਅਲਾਟਮੈਂਟ ਦਾ ਵਾਅਦਾ ਜਿਹੜਾ ਇਹਨੇ ਆਪਣੀ ਸਪੀਚ ਦੇ ਵਿੱਚ ਕੀਤਾ ਸੀ, ਉਹਦੇ ਹੀ ਅਗੇਂਸਟ ਜਾ ਕੇ ਹੁਣ ਲੇਡੀਜ਼ ਨਾਲ ਈਗੋ ਦਿਖਾ ਰਿਹਾ ਜੀ। ਇਹ ਸਿਰਫ ਮੇਲ ਈਗੋ ਹੈ, ਜਿਹਦੇ ਕਰਕੇ ਕੱਲ ਉਹਨੇ ਉਹ ਸਟਰਕਚਰ ਢਾਤਾ ਕਿ ਜੇ ਮੈਨੂੰ ਨਹੀਂ ਮਿਲਿਆ ਉਹ ਸਟਰਕਚਰ ਤਾਂ ਮੈਂ ਕਿਸੇ ਨੂੰ ਵੀ ਮਿਲਣ ਨਹੀਂ ਦਊਂਗਾ।
ਤੁਸੀਂ ਪ੍ਰੈਜ਼ੀਡੈਂਟ ਨੂੰ ਹਟਾਉਣ ਦੀ ਮੰਗ ਕਰ ਰਹੇ ਹੋ?
ਬਿਲਕੁਲ, ਸਾਡੀ ਮੰਗ ਹੈ ਜੀ।
ਜਨਰਲ
ਯੈਸ, ਜਨਰਲ ਹਾਊਸ ਬੁਲਾਇਆ ਜਾ ਰਿਹਾ। ਘੱਟੋ ਘੱਟ 500 ਵਕੀਲ ਦੇ ਸਾਈਨ ਅਸੀਂ ਲਿੱਤੇ ਆ।
ਉਸ ਸੀਟ ਤੇ ਸਰ ਅਸੀਂ 7 ਤੋਂ 8 ਲੇਡੀਜ਼ ਮੈਂਬਰ ਬੈਠਦੇ ਆ। ਸਾਡੇ ਨਾਲ ਇਲੈਕਸ਼ਨ ਤੋਂ ਪਹਿਲਾਂ ਪ੍ਰੋਮਿਸ ਕੀਤਾ ਗਿਆ ਕਿ ਵੀ ਮੈਂ ਤੁਹਾਨੂੰ ਕੈਬਿਨ ਬਣਾ ਕੇ ਦੇਵਾਂਗਾ, ਤੁਹਾਡੀ ਸਿਟਿੰਗ ਇੱਥੇ ਵਧੀਆ ਬਣਾ ਕੇ ਦੇਵਾਂਗਾ। ਅਸੀਂ ਆਖਿਆ ਠੀਕ ਹੈ ਸਰ, ਅਸੀਂ ਤੁਹਾਡੇ ਨਾਲ ਆ, ਸਾਨੂੰ ਕੈਬਿਨ ਬਣਾਇਆ ਜਾਵੇ, ਕਿਉਂਕਿ ਗਰਮੀ ਸਰਦੀ ਦੇ ਵਿੱਚ ਅਸੀਂ ਉੱਥੇ ਬੈਠੇ ਰਹਿੰਦੇ ਸੀ ਬਾਹਰ ਓਪਨ 'ਚ। ਉਹਨਾਂ ਨੇ ਸਾਨੂੰ ਕੈਬਿਨ ਬਣਾ ਕੇ ਦਿੱਤਾ। ਜਦੋਂ ਅਸੀਂ ਚਾਬੀ ਲੈਣ ਗਏ ਸਰ ਕੋਲੇ ਤੇ ਕਹਿੰਦੇ ਮੈਨੂੰ ਨਹੀਂ ਪਤਾ ਕੈਬਿਨ ਕਿਹਨੇ ਬਣਾ ਕੇ ਦਿੱਤਾ। ਅਸੀਂ ਆਖਿਆ ਠੀਕ ਹੈ, ਕੋਈ ਗੱਲ ਨਹੀਂ ਸਰ, ਜੋ ਵੀ ਦੂਸਰੀ ਪਾਰਟੀ ਹੈਗੀ ਆ, ਸਾਡੀ ਉਹਨਾਂ ਨਾਲ ਬੈਠ ਕੇ ਸੈਟਿੰਗ ਕਰਵਾ ਕੇ ਸਾਡਾ ਸੋਲਵ ਕਰਵਾ ਦਿਓ। ਸੋਲਵ ਕਰਵਾਉਣ ਲਈ ਸਰ ਅੱਗੇ ਨਹੀਂ ਆਏ, ਕਹਿੰਦੇ ਤੁਸੀਂ ਸੋਲਵ ਕਰੋ ਖੁਦ ਮੈਡਮ, ਜਿਹਦਾ ਵੀ ਹੋਊਗਾ ਮੈਨੂੰ ਦੱਸ ਦਿਓ, ਨਹੀਂ ਤਾਂ ਮੈਂ ਇਹ ਗੁੰਡਾਗਰਦੀ ਨਹੀਂ ਹੋਣ ਦੇਣੀ, ਮੈਂ ਤੁਹਾਨੂੰ ਇੱਥੋਂ ਮਤਲਬ ਸੀਲ ਕਰ ਦੇਣਾ ਇਸ ਕੈਬਿਨ ਨੂੰ। ਅਸੀਂ ਆਖਿਆ ਕੋਈ ਗੱਲ ਨਹੀਂ ਸਰ, ਸਾਡੇ ਨਾਲ ਬੈਠ ਕੇ ਤੁਸੀਂ ਮੀਟਿੰਗ ਕਰੋ, ਜੋ ਵੀ ਹੋਊਗਾ ਸੋਲੂਸ਼ਨ ਤੁਸੀਂ ਡਿਸਾਈਡ ਕਰੋ, ਅਸੀਂ ਤੁਹਾਡੇ ਨਾਲ ਆ। ਉਹਨਾਂ ਨਾਲ ਸਾਡਾ ਉਹਨਾਂ ਨੇ ਸੀਲ ਕਰਤਾ, ਕਹਿੰਦੇ ਵੀ ਲੜਾਈ ਮੈਂ ਨਹੀਂ ਚਾਹੁੰਦਾ ਕਿ ਮੇਰੇ ਰਾਜ ਦੇ ਵਿੱਚ ਲੜਾਈ ਹੋਵੇ। ਉਹਨਾਂ ਨੇ ਸੀਲ ਕਰਨ ਤੋਂ ਬਾਅਦ ਅਸੀਂ ਵਾਈਸ ਪ੍ਰੈਜ਼ੀਡੈਂਟ ਤੇ ਸੈਕਟਰੀ ਸਰ ਕੋਲੇ ਗਏ। ਉਹਨਾਂ ਨੇ ਸਾਨੂੰ ਰਿਟਨ ਦੇ ਵਿੱਚ ਇੱਥੇ ਆਰਡਰ ਦਿੱਤਾ ਕਿ ਤੁਸੀਂ 7 ਸਾਲ ਤੋਂ ਬੈਠਦੇ ਹੋ, ਸਾਰੇ ਮੈਂਬਰ ਜਾਣਦੇ ਆ ਕਿ ਤੁਸੀਂ ਬੈਠਦੇ ਹੋ, ਤਾਂ ਅਸੀਂ ਮਤਲਬ ਤੁਹਾਡੇ ਨਾਲ ਆ। ਅਸੀਂ ਉੱਥੋਂ ਚਲੇ ਗਏ ਤਾਂ ਜਦੋਂ ਹੀ ਅਸੀਂ ਗਏ ਆ, ਅਗਲੇ ਦਿਨ ਉਹਨੇ ਕਹਿਤਾ ਵੀ ਆਰਡਰ ਕੀ ਕਰ ਲਓਗੇ ਤੁਸੀਂ ਜੇ ਆਰਡਰ ਹੈਗਾ। ਤਾਂ ਉਹਨਾਂ ਨੇ ਉੱਥੇ ਸਾਰਾ ਸਾਡੇ ਬੈਗ ਪਤਾ ਨਹੀਂ ਕਿੱਥੇ ਆ, ਬਰੀਫ ਪਤਾ ਨਹੀਂ ਕਿੱਥੇ ਆ। ਉਹਨਾਂ ਨੇ ਉੱਥੇ ਉਹ ਸਾਰਾ ਡਿਮੋਲਿਸ਼ ਕਰਨ ਤੋਂ ਬਾਅਦ ਉੱਥੇ ਸਮਾਨ ਸੁਟਾਤਾ, ਉਹਨੂੰ ਐਜ਼ ਅ ਸਟੋਰ ਰੂਮ ਬਣਾਤਾ, ਜਿੱਦਾਂ ਅਸੀਂ ਉੱਥੇ ਕਦੇ ਬੈਠਦੇ ਹੀ ਨਹੀਂ ਸੀਗੇ। ਇਸ ਚੀਜ਼ ਤੋਂ ਬਾਅਦ ਅਸੀਂ ਇਸ ਤੋਂ ਪਹਿਲਾਂ ਅਸੀਂ ਚੀਫ ਜਸਟਿਸ ਸਰ ਨੂੰ ਵੀ ਮਿਲਣ ਗਏ ਹਾਂ। ਉਹ ਕਹਿੰਦੇ ਕਿ ਤੁਸੀਂ ਇਹਦੀ ਕੰਪਲੇਂਟ ਦਿਓ। ਸਾਨੂੰ ਨਹੀਂ ਲੱਗਦਾ ਕਿ ਇਹਦੀ ਪੁਲਿਸ ਕੰਪਲੇਂਟ ਹੋਣੀ ਚਾਹੀਦੀ, ਸਾਨੂੰ ਲੱਗਦਾ ਕਿ ਪ੍ਰੈਜ਼ੀਡੈਂਟ, ਅਸੀਂ ਅੱਜ ਕੰਪਲੇਂਟ ਦੇ ਦਾਂਗੇ, ਉਹਦਾ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ। ਪੂਰੇ ਲਾਇਰ ਬਾਰ ਜਿਹੜੀ ਹੈਗੀ ਆ ਉਹਦੀ ਡਿਗਨਿਟੀ ਦੀ ਬੇਇੱਜ਼ਤੀ ਹੋ ਰਹੀ ਹੈ। ਇਦਾਂ ਦੇ ਪ੍ਰੈਜ਼ੀਡੈਂਟ ਨੂੰ ਇੱਥੇ ਸੀਟ ਤੇ ਹੋਣਾ ਹੀ ਨਹੀਂ ਚਾਹੀਦਾ। ਇੱਕ ਵਧੀਆ ਇਨਸਾਨ ਨੂੰ ਹੋਣਾ ਚਾਹੀਦਾ ਜਿਹੜਾ ਕੁੜੀਆਂ ਨੂੰ ਹਰ ਮਤਲਬ ਜੂਨੀਅਰ ਨੂੰ, ਹਰੇਕ ਬੰਦੇ ਨੂੰ ਇੱਕੋ ਜਿਹਾ ਸਮਝੇ, ਹਰੇਕ ਲਾਇਰ ਨੂੰ ਇੱਕੋ ਜਿਹਾ ਦੇਖੇ ਇੱਕ ਨਜ਼ਰ ਨਾਲ, ਕਿਉਂਕਿ ਜਦੋਂ ਪ੍ਰੈਜ਼ੀਡੈਂਟ ਬਣ ਜਾਂਦਾ ਉਹ ਇੱਕ ਬੰਦੇ ਦਾ ਨਹੀਂ ਰਹਿੰਦਾ, ਉਹ ਪੂਰੀ ਬਾਰ ਦਾ ਹੁੰਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਮੀਡੀਆ ਦੇ ਵਿੱਚ ਆਵੇ, ਅਸੀਂ ਨਹੀਂ ਚਾਹੁੰਦੇ ਕਿ ਪੁਲਿਸ ਕੋਲ ਜਾਵੇ। ਇਹ ਸਾਡੀ ਬਾਰ ਦਾ ਮਸਲਾ ਹੈ।
ਸਰ, ਇਹ ਸਾਡੀ ਆਵਾਜ਼ ਹੈ ਬੇਸਿਕਲੀ।
ਮੈਂ ਚਾਹੁੰਦੀ ਹਾਂ ਕਿ ਬਾਰ ਦੇ ਵਿੱਚ ਹੀ ਸੋਲਵ ਹੋਣਾ ਚਾਹੀਦਾ ਔਰ ਤਰੀਕੇ ਨਾਲ ਹੋਣਾ ਚਾਹੀਦਾ ਕਿ ਜਸਟਿਸ ਹੋਣਾ ਚਾਹੀਦਾ।
ਸਰ, ਇਹ ਮੀਡੀਆ ਦੇ ਥਰੂ ਅਸੀਂ, ਸਾਡਾ ਕੀ ਪਰਪਸ ਹੈ ਇੱਥੇ ਤੱਕ ਪਹੁੰਚਣ ਦਾ, ਕਿ ਮੀਡੀਆ ਦੇ ਥਰੂ ਦੇਸ਼ ਭਰ 'ਚ ਗੱਲ ਜਾਵੇ ਕਿ ਦੁਨੀਆ ਦਾ ਮਤਲਬ ਇਹ ਇਹੋ ਜਿਹਾ ਇੰਸਟੀਟਿਊਸ਼ਨ ਹੈ, ਤਿੰਨ ਸਟੇਟਸ ਨੂੰ ਰਿਪਰੈਜ਼ੈਂਟ ਕਰਦਾ ਸਰ, ਕਿ ਇਹਦਾ ਬਹੁਤ ਰਿਸਪੈਕਟਫੁਲ ਥਾਂ ਹੈ ਪੂਰੇ ਕੰਟਰੀ ਦੇ ਵਿੱਚ, ਮੈਂ ਤੁਹਾਨੂੰ ਦੱਸਾਂ, ਹੈਨਾ? ਤੇ ਉੱਥੇ ਜੇ ਧੱਕਾ ਹੋ ਸਕਦਾ ਹੈ ਨਾ ਸਰ, ਵਕੀਲ ਮਤਲਬ ਕੁੜੀਆਂ ਨਾਲ, ਵਿਮਨ ਲਾਇਰਸ ਨਾਲ, ਵਿਮਨ ਨਾਲ ਨਹੀਂ, ਵਿਮਨ ਲਾਇਰਸ ਨਾਲ, ਉਹ ਲਾਇਰਸ ਜਿਹੜੇ ਦੂਸਰੇ ਦੇ ਰਾਈਟਸ ਨੂੰ ਐਡਵੋਕੇਟ ਕਰਦੇ, ਜੇ ਸਾਡੇ ਨਾਲ ਧੱਕਾ ਹੋ ਸਕਦਾ ਤਾਂ ਮੈਂ ਸੋਚਦੀ ਦੁਨੀਆ ਦੇ ਕਿਸ ਤੋਂ ਕੋਨੇ ਵਿੱਚ ਕਿੱਥੇ ਲੇਡੀਜ਼ ਨਾਲ ਧੱਕਾ ਹੋ ਰਿਹਾ ਹੋਣਾ, ਜਿਹਦੇ ਅਗੇਂਸਟ ਕਦੀ ਆਵਾਜ਼ ਨਹੀਂ ਉਠਾਈ ਜਾਂਦੀ। ਤੇ ਇਹ ਤਾਨਾਸ਼ਾਹੀ ਜਿਹੜੇ ਸਿੰਗਲ ਬੰਦੇ ਦੀ ਡਿਕਟੇਟਰਸ਼ਿਪ, ਇਹਨੂੰ ਅਸੀਂ ਖਤਮ ਕਰਨਾ ਹੈ।
ਸਾਨੂੰ ਹਰ ਬੰਦੇ ਦਾ ਸਾਥ ਚਾਹੀਦਾ ਜੀ, ਸਾਨੂੰ ਇਕੱਲੇ ਲੇਡੀਜ਼ ਦਾ ਨਹੀਂ, ਸਾਨੂੰ ਸਭ ਦਾ ਸਾਥ ਚਾਹੀਦਾ ਤਾਂ ਕਿ ਅਸੀਂ ਜੋ ਵੀ ਆਪਣੀ ਗੱਲ ਹੈਗੀ ਆ, ਉਹਨੂੰ ਅਸੀਂ ਰੱਖ ਸਕੀਏ, ਸਾਡੀ ਗੱਲ ਸੁਣੀ ਜਾਵੇ। ਜਿੰਨੇ ਵੀ ਲਾਇਰ ਹੈਗੇ ਆ, ਜਿਨ੍ਹਾਂ ਨੂੰ ਲੱਗਦਾ ਕਿ ਜਸਟਿਸ ਹੋਣਾ ਚਾਹੀਦਾ, ਉਹ ਸਾਡੇ ਨਾਲ ਆਉਣ ਤੇ ਇਸ ਪ੍ਰੈਜ਼ੀਡੈਂਟ ਨੂੰ ਇੱਥੋਂ ਅਸੀਂ ਰਿਮੂਵ ਕਰ ਸਕੀਏ।
ਦੇਖੋ, ਇਹ ਪ੍ਰੀਮੀਅਰ ਇੰਸਟੀਚਿਊਟ ਹੈ ਜਿੱਥੇ ਅਸੀਂ ਲਾਅ ਐਂਡ ਆਰਡਰ ਹੈ, ਜੁਡੀਸ਼ਰੀ ਹੈ, ਸਾਡੀ ਜੁਡੀਸ਼ਰੀ ਦੀ ਇੱਕ ਸਟਰੋਂਗ ਆਰਮ ਹੈਗੀ ਹੈ ਜੁਡੀਸ਼ਰੀ ਦੀ। ਜੇ ਅਸੀਂ ਆਪਦੀ ਇੱਥੇ ਹੀ ਲਾਅ ਐਂਡ ਆਰਡਰ ਅਸੀਂ ਉਰੇ ਹੀ ਐਸਟੈਬਲਿਸ਼ ਨਾ ਕਰਾ ਪਾਏ, ਜੇ ਇੱਥੇ ਹੀ ਕੁੜੀਆਂ ਨਾਲ ਇਹ ਧੱਕੇ ਹੋਣ ਲੱਗੇ, ਤੇ ਅਸੀਂ ਕਿਸੇ ਨੂੰ ਕੀ ਇਨਸਾਫ ਦਵਾ ਪਾਵਾਂਗੇ? ਜੇ ਇੱਥੇ ਲੇਡੀਜ਼ ਨਾਲ ਆਹ ਹਾਲਾਤ ਹੋ ਗਏ ਆ, ਤੇ ਅਸੀਂ ਬਾਹਰ ਕੁੜੀਆਂ ਨੂੰ, ਬਾਹਰ ਦੁਨੀਆ ਨੂੰ ਕੀ ਇਨਸਾਫ ਦਵਾਵਾਂਗੇ? ਤੁਸੀਂ ਮੈਨੂੰ ਆਈਂ ਦੱਸੋ ਜੀ। ਇਹ ਰੂਲ ਆਫ ਲਾਅ ਜਿਹੜਾ ਹੈਗਾ, ਜੇ ਐਸਟੈਬਲਿਸ਼ਡ ਇੰਸਟੀਚਿਊਟ ਹੈ, ਪ੍ਰੀਮੀਅਰ ਇੰਸਟੀਚਿਊਟ ਹੈ, ਕਨਸਟੀਟਿਊਸ਼ਨਲ ਕੋਰਟਸ ਹੈ, ਕਨਸਟੀਟਿਊਸ਼ਨਲ ਐਂਡ ਬਾਰ ਜਿਹੜੀ ਹੈ ਉਹਦੀ ਨਰਸਰੀ ਹੈਗੀ ਹੈ। ਇਹ ਬਾਰ ਜਿਹੜੇ ਅਸੀਂ ਉਹਦੇ ਇੱਕ ਮੇਨ ਜਿਹੜੀ ਇੱਕ ਆਰਮ ਹੁੰਦੀ ਹੈਗੀ ਹੈ ਦੇਸ਼ ਨੂੰ ਦੇ ਜਿਹੜੇ ਸਾਡੇ ਰਾਈਟਸ ਨੂੰ, ਫੰਡਾਮੈਂਟਲ ਰਾਈਟਸ ਨੂੰ ਜਦੋਂ ਅਸੀਂ ਸਟਰੈਂਥਨ ਕਰਨਾ ਜਾਂ ਫੰਡਾਮੈਂਟਲ ਰਾਈਟਸ ਨੂੰ ਪ੍ਰੋਪੇਗੇਟ ਕਰਦੇ, we do through the bar. If such things have started happening in the bars with the girls, that can't be tolerated at all. That's
ਜੀ ਸਰ, ਹੋ ਰਿਹਾ। ਪੂਰੀ ਕਮੇਟੀ ਨੇ ਸਾਨੂੰ ਜਦੋਂ ਰਿਟਨ ਚ ਆਰਡਰ ਦਿੱਤਾ ਆ, ਉਹ ਅੱਜ ਕਮੇਟੀ ਵੀ ਸਾਨੂੰ ਕਿਤੇ ਨਹੀਂ ਦਿਖ ਰਹੀ। ਅਸੀਂ ਉਸ ਪ੍ਰੈਜ਼ੀਡੈਂਟ ਤੋਂ, ਚਲੋ ਠੀਕ ਹੈ, ਉਹਨਾਂ ਨੇ ਡਿਮੋਲਿਸ਼ ਕਰਵਾਤਾ, ਬਾਕੀ ਜਿਹੜੀ ਕਮੇਟੀ ਹੈਗੀ ਉਹਨਾਂ ਦੇ ਆਰਡਰ ਨੂੰ ਫੋਲੋ ਨਹੀਂ ਕੀਤਾ ਉਹਨਾਂ ਨੇ, ਉਹ ਬਿਲਕੁਲ ਡਿਕਟੇਟਰਸ਼ਿਪ ਕਰ ਰਹੇ ਨੇ। ਉਹਦਾ ਵੀ ਆਨਸਰ ਚਾਹੀਦਾ ਹੈ। ਪੂਰੀ ਬਾਰ ਨੂੰ ਉਹਦਾ ਆਨਸਰ ਚਾਹੀਦਾ ਕਿ ਇਹ ਕਿਉਂ ਹੋ ਰਿਹਾ, ਉਹਨਾਂ ਦਾ ਆਰਡਰ ਕਿੱਥੇ ਹੈ, ਉਹ ਫੋਲੋ ਕਿਉਂ ਨਹੀਂ ਹੋ ਰਿਹਾ?
Everyone is accountable. ਦੇਖੋ, ਅਸੀਂ ਪ੍ਰਧਾਨ ਦਾ ਨਾਮ ਲੈ ਰਹੇ ਹਾਂ, ਪਰ believe me, secretary, joint secretary ਸਾਰੇ ਇਹਦੇ ਲਈ ਰਿਸਪੌਂਸਿਬਲ ਨੇ, ਕਿਉਂਕਿ ਜੇ ਕੋਈ ਆਵਾਜ਼ ਨਾ ਚੱਕੇ, ਇਕੁਅਲੀ ਹੈ ਵੀ ਉਹ ਗੱਲ ਵੀ।
ਟ੍ਰੈਜਰਰ ਨੂੰ ਇਹਨਾਂ ਨੇ ਆਫਿਸ ਚੋਂ ਕੱਢਤਾ ਸਰ, ਟ੍ਰੈਜਰਰ ਨੇ ਇਹਨਾਂ ਨੂੰ ਆਫਿਸ ਚੋਂ ਕੱਢਤਾ, ਜੁਆਇੰਟ ਸੈਕਟਰੀ ਦੇ ਆਫਿਸ ਨੂੰ ਇਹਨਾਂ ਨੇ ਲੌਕ ਲਗਾਤਾ। ਉਹਦਾ ਮਤਲਬ ਉਹ ਕਿੱਥੇ ਨੇ ਸਾਰੇ, ਕਿੱਥੇ ਨੇ ਸਾਰੇ ਉਹਦੇ ਚ?
प्रधान हमें सरेआम सबके सामने धमकी दे के गया कि मैं आज तक आपने ना गुंडागर्दी देखी नहीं है कि क्या होती है गुंडागर्दी, मैं दिखाता हूँ तुम लोगों को गुंडागर्दी।
गुंडों को बिठा के कह रहा है कि इनके थप्पड़ मारो।
ਦੇਖੋ, ਇਹ ਛੋਟੀਆਂ ਬੱਚੀਆਂ ਇਹ ਸਾਡੀਆਂ, ਠੀਕ ਹੈ, ਸਾਡੇ ਤੋਂ ਅੱਧੀ ਉਮਰ ਦੀਆਂ ਕੁੜੀਆਂ। ਜੇ ਹੁਣ ਅਸੀਂ ਇਹਨਾਂ ਦੇ ਨਾਲ ਨਹੀਂ ਖੜਾਂਗੇ, ਇਹ ਵਿਚਾਰੇ ਨਵੇਂ ਬੱਚੇ ਆਏ ਹੈਗੇ ਆ, ਇਹਨਾਂ ਨੂੰ ਕੌਣ ਸਪੋਰਟ ਕਰੂਗਾ? ਅਸੀਂ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਪਏ ਆ, ਚਾਰੇ ਪਾਸੇ ਨਵੀਆਂ ਕੁੜੀਆਂ ਆਈਆਂ ਵਿਚਾਰੀਆਂ, ਇਹਨਾਂ ਦੇ ਨਾਲ ਇਹੋ ਜਿਹੇ ਹਾਲਾਤ ਅਸੀਂ ਟੋਲਰੇਟ ਨਹੀਂ ਹੋਣ ਦੇਵਾਂਗੇ। We will stage here a dharna. ਅਸੀਂ ਇੱਥੇ ਪੂਰਾ ਐਕਸ਼ਨ ਲਿਆ ਜਾਵੇ ਜੀ।
ਸਾਰੀ ਬਾਰ ਦੀ ਸਪੋਰਟ ਦੀ ਲੋੜ ਹੈ, ਸਾਨੂੰ ਜਸਟਿਸ ਚਾਹੀਦਾ। ਅਸੀਂ ਇਸ ਪ੍ਰੈਜ਼ੀਡੈਂਟ ਨੂੰ ਰਿਮੂਵ ਕਰਨਾ ਚਾਹੁੰਦੇ ਹਾਂ, ਸਾਨੂੰ ਸਾਰੇ ਬਾਰ ਦੀ ਸਪੋਰਟ ਚਾਹੀਦੀ ਹੈ ਸਰ। ਧੰਨਵਾਦ ਸਰ।
ਕੁੜੀਆਂ ਨੂੰ ਇਹ ਗੱਲ ਤੇ ਨਹੀਂ ਨਾ ਹੀ ਕਹਿ ਸਕਦਾ, ਏਦਾਂ ਸ਼ਰੇਆਮ ਕੁੜੀਆਂ ਨੂੰ ਕਿਵੇਂ ਧਮਕੀਆਂ ਦੇਤੀਆਂ ਇਹਨੇ। ਇੱਕ ਪਾਸੇ ਅਸੀਂ ਕਹਿੰਦੇ ਹਾਂ ਜੀ ਲੜਕੀ ਜਿਹੜੀ ਹੈਗੀ ਆ ਉਹ ਤੁਹਾਡੇ ਘਰ ਵੀ ਚਲਾਉਂਦੀ ਹੈ, ਹੁਣ ਲੜਕੀ ਬਾਹਰ ਵੀ ਚਲਾ ਰਹੀ ਹੈ। ਲੜਕੀਆਂ ਉੱਠ ਕੇ ਬਾਹਰ ਆਈਆਂ, ਇਹਦੇ ਤੋਂ ਡਰਦੇ ਮਾਰੇ ਕੋਈ ਕੁਝ ਬੋਲਦਾ ਹੀ ਨਹੀਂ ਪਿਆ।
ਕੱਲ ਉਹ ਬੰਦੇ ਨੂੰ ਨਸ਼ਾ ਕਰਾ ਕੇ ਤੇ ਉਹ ਬੰਦੇ ਨੂੰ ਨਸ਼ਾ ਕਰਾ ਕੇ ਸਾਡੇ ਕੈਬਿਨ 'ਚ ਵਾੜਤਾ ਤੇ ਸਾਡੇ ਨਾਲ ਹਾਥਾਪਾਈ ਕੀਤੀ ਹੈ ਉਹ ਬੰਦੇ ਨੇ।
ਹਾਂ,
ਤੇ ਉਦੋਂ ਬਾਅਦ ਮਤਲਬ ਉਹ ਵਿਕਾਸ ਮਲਿਕ ਆਂਦਾ ਹੈ, ਆ ਕੇ ਕਹਿੰਦਾ ਹੈ ਕਿ ਇਹ ਕੁੜੀਆਂ ਨੂੰ ਚਪੇੜ ਮਾਰ, ਕੀ ਕਰਦੀ ਹੈ ਮੈਂ ਦੇਖਦਾ।
ਉਹਦੀਆਂ ਵੀਡੀਓਜ਼ ਹੈਗੀਆਂ, ਫੋਟੋਜ਼ ਹੈਗੀਆਂ, ਵਿਟਨੈਸ ਹੈਗੇ ਆ ਜਿਹੜੇ ਉੱਥੇ ਬੈਠਦੇ ਨੇ, ਸਾਰੇ ਸੀਨੀਅਰ ਐਡਵੋਕੇਟ ਉੱਥੇ ਵਿਟਨੈਸ ਹੈਗੇ ਆ।
ਸਾਡੇ ਕੋਲ ਵੀਡੀਓ ਹੈ, ਫੋਟੋਜ਼ ਹੈ, ਸਭ ਕੁਝ ਹੈਗੀ ਹੈ।
ਬਹੁਤ ਬਹੁਤ ਧੰਨਵਾਦ।
Thank you ਜੀ, ਬਹੁਤ ਧੰਨਵਾਦ।
ਸਾਰੀ ਇਨਸੀਡੈਂਟ ਸ਼ੁਰੂ ਹੋਇਆ ਸੀ, ਇਹ ਸ਼ੁਰੂ ਹੋਇਆ ਸੀ ਦਸੰਬਰ 2023 ਚ, ਛੁੱਟੀਆਂ ਸੀ ਜਦ ਇਹ ਕਿਸੇ ਨੇ ਇੱਥੇ ਕੈਬਿਨ ਕੰਸਟਰਕਟ ਕਰ ਲਿਆ ਸੀ ਜੀ, ਤੇ ਉਸ ਤੋਂ ਬਾਅਦ ਉਹ ਕੈਬਿਨ ਕਲੋਜ਼ ਸੀ।
2 ਮਹੀਨੇ ਬਾਅਦ ਹੁਣੀ ਲਾਸਟ ਵੀਕ ਇਹ ਕੁੜੀਆਂ ਮੇਰੇ ਕੋਲ ਆਈਆਂ ਸੀ ਕਿ ਜੀ ਇਹ ਜਿੱਥੇ ਕੈਬਿਨ ਬਣਿਆ ਸੀ, ਇੱਥੇ ਬਹਿੰਦੀ ਸੀ ਜੀ। ਮੈਂ ਆਪਣੇ ਲੈਵਲ ਤੇ ਇਨਕੁਆਰੀ ਕਰਾਈ ਸੀ, ਸਾਰੇ ਕਹਿੰਦੇ ਜੀ ਇੱਥੇ ਕੋਈ ਨਹੀਂ ਬਹਿੰਦੇ ਸੀ, ਇੱਥੇ ਪਹਿਲਾਂ ਸਾਰਾ ਕਬਾੜ ਪਿਆ ਹੁੰਦਾ ਸੀ ਜੀ ਬਾਰ ਐਸੋਸੀਏਸ਼ਨ ਦਾ। ਤੇ ਦੋਨੋਂ ਪਾਰਟੀਆਂ ਤੋਂ ਸੁਣਨ ਤੋਂ ਬਾਅਦ ਮੈਂ ਉਸ ਕੈਬਿਨ ਸੀਲ ਕਰਤਾ ਤੇ ਮੈਂ ਦੋਨੋਂ ਪਾਰਟੀਆਂ ਨੂੰ ਇੰਸਟਰਕਟ ਕੀਤਾ ਕਿ ਕੋਈ ਵੀ ਉਸ ਕੈਬਿਨ ਨੂੰ ਨਹੀਂ ਖੋਲੂਗਾ ਮੇਰੀ ਪਰਮਿਸ਼ਨ ਤੋਂ ਬਿਨਾਂ। ਪਰ ਕੁੜੀਆਂ ਨੇ ਮੇਰੀ ਸੀਲ ਜੋ ਮੈਂ ਕੈਬਿਨ ਚਲਾਈ ਸੀ ਉਹ ਤੋੜਤੀ, ਕੈਬਿਨ ਦਾ ਦਰਵਾਜ਼ਾ ਤੋੜਤਾ ਤੇ ਉੱਥੇ ਧਮਕੀ ਦਿੱਤੀ ਓਪਨਲੀ ਕਿ ਵੀ ਜੋ ਕੋਈ ਉਖਾੜ ਸਕਦਾ ਸਾਡਾ ਉਖਾੜ ਲਓ ਜੀ, ਅਸੀਂ ਤਾਂ ਕਰਤਾ, ਅਸੀਂ ਕੋਈ ਪ੍ਰਧਾਨ ਨੂੰ ਨਹੀਂ ਮੰਨਦੇ, ਅਸੀਂ ਕਿਸੇ ਨੂੰ ਨਹੀਂ ਮੰਨਦੇ ਜੀ, ਕਬਜ਼ਾ ਅਸੀਂ ਕਰਾਂਗੇ ਜੀ। ਤੇ 2 ਦਿਨ ਤੋਂ ਉੱਥੇ ਕਬਜ਼ਾ ਕਰਕੇ ਬੈਠੀ ਸੀ ਤੇ ਉਹਨਾਂ ਨੇ WhatsApp ਤੇ ਮੈਨੂੰ ਡਿਫੇਮ ਕਰਨਾ ਸ਼ੁਰੂ ਕਰਤਾ ਕਿ ਜੀ ਪ੍ਰੈਜ਼ੀਡੈਂਟ ਨੇ ਸਾਨੂੰ ਧਮਕਾਇਆ, ਪ੍ਰੈਜ਼ੀਡੈਂਟ ਨੇ ਕੀ ਨਾਮ ਹੈ ਸਾਡੀ ਗੱਲ ਨਹੀਂ ਸੁਣੀ ਜੀ, ਪ੍ਰੈਜ਼ੀਡੈਂਟ ਦੂਜੀ ਪਾਰਟੀ ਦੀ ਸਪੋਰਟ ਕਰ ਰਿਹਾ। ਤੇ ਮੈਂ ਨਾ ਉਹ ਕੁੜੀਆਂ ਨੂੰ ਮਿਲਿਆ, ਨਾ ਮੈਂ ਕੁੜੀਆਂ ਨੂੰ ਕੁਝ ਕਿਹਾ। ਤੇ ਕੱਲ ਉਹ ਬੰਦੇ ਜਿਨ੍ਹਾਂ ਨੇ ਉਹ ਕੈਬਿਨ ਕੰਸਟਰਕਟ ਕੀਤਾ ਸੀ, ਉਹ ਉਸ ਕੈਬਿਨ 'ਚ ਗਏ, ਉਹਨਾਂ ਨਾਲ ਵੀ ਕੁੜੀਆਂ ਨੇ ਬਦਤਮੀਜ਼ੀ ਕੀਤੀ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਜੇ ਤੁਸੀਂ ਐਂਟਰ ਕਰੋਗੇ ਕੈਬਿਨ 'ਚ ਤੇ ਅਸੀਂ 354 'ਚ ਛੇੜਖਾਨੀ ਦੇ ਕੇਸ 'ਚ ਤੁਹਾਨੂੰ ਅੰਦਰ ਕਰਾ ਦਾਂਗੇ ਤੇ ਇਸ ਕਰਕੇ ਤੁਸੀਂ ਦੂਰ ਹੋ ਜਾਓ।
ਉਸ ਵੇਲੇ ਕੋਈ ਵੀਡੀਓਗ੍ਰਾਫੀ ਤੁਸੀਂ ਕੀਤੀ ਹੈ ਕਿ ਕੀ ਹੋਇਆ ਸੀ?
ਨਹੀਂ, ਮੈਨੂੰ ਨਹੀਂ ਹੈ, ਜੋ ਲੋਕਾਂ ਨੇ
ਕਹਿ ਰਹੇ ਕਿ ਸਾਡੇ ਕੋਲ ਸਾਰੀ ਵੀਡੀਓਜ਼ ਹੈਗੀਆਂ ਨੇ।
ਜੋ ਉੱਥੇ ਮੈਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ, ਜੋ ਲੋਕਾਂ ਨੇ ਮੈਨੂੰ ਇਨਸੀਡੈਂਟ ਦੱਸਿਆ ਮੈਂ ਉਹਦੀ ਗੱਲ ਕਰ ਰਿਹਾ ਜੀ, ਕਿਉਂਕਿ ਨਾ ਮੈਂ ਮੌਕੇ ਤੇ ਗਿਆ, ਨਾ ਮੈਂ ਕੁੜੀਆਂ ਨਾਲ ਕੋਈ ਗੱਲ ਕਰੀ। ਤੇ ਉਸ ਤੋਂ ਬਾਅਦ ਸ਼ਾਮ ਨੂੰ ਮੇਰੇ ਕੋਲ ਅਪੋਜ਼ਿਟ ਜਿਨ੍ਹਾਂ ਨੇ ਕੰਸਟਰਕਟ ਕੀਤਾ ਸੀ ਕੈਬਿਨ, ਉਹ ਮੇਰੇ ਕੋਲ ਆਏ ਤੇ ਉਹਨਾਂ ਨੇ ਕਿਹਾ ਜੀ ਅਸੀਂ ਕੰਸਟਰਕਟ ਕੀਤਾ ਸੀ, ਅਸੀਂ ਤੋੜਾਂਗੇ ਜੀ ਆਪਣੇ ਕੈਬਿਨ ਨੂੰ, ਤੇ ਜੋ ਸਿਚੁਏਸ਼ਨ ਬਣਨ ਤੋਂ ਪਹਿਲਾਂ ਸੀ, ਇੱਥੇ ਕਬਾੜ ਪਿਆ ਸੀ, ਉਹ ਹੀ ਰਹਿਣ ਦਿਓ ਜੀ। ਤੇ ਮੈਨੂੰ ਨਹੀਂ ਪਤਾ ਕਿਹਨੇ ਉਹ ਕੈਬਿਨ ਤੋੜਿਆ, ਜਿਹਨੇ ਬਣਾਇਆ ਸੀ ਉਹਨੇ ਤੋੜਿਆ, ਹਾਈ ਕੋਰਟ ਨੇ ਤੋੜਿਆ, ਮੈਨੂੰ ਨਹੀਂ।
ਤੁਹਾਡੇ ਆਰਡਰ ਤੋਂ ਨਹੀਂ?
ਨਹੀਂ, ਮੈਂ ਆਰਡਰ ਮੇਰੇ ਨਾ ਮੇਰੇ ਆਰਡਰ ਤੋਂ ਬਣਿਆ ਸੀ, ਨਾ ਮੇਰੇ ਆਰਡਰ ਤੋਂ ਟੁੱਟ ਸਕਦਾ। ਮੈਂ ਬਣਾਉਣ ਦੇ ਆਰਡਰ ਨਹੀਂ।
ਕਿਉਂਕਿ ਕਲੈਰੀਫਿਕੇਸ਼ਨ ਉਹਦੀ ਚਾਹੀਦੀ।
ਜਾਂ ਤਾਂ ਦੇਖੋ, ਜਾਂ ਤਾਂ ਹਾਈ ਕੋਰਟ, ਕਿਉਂਕਿ ਇੱਥੇ ਕੋਈ ਵੀ ਚੀਜ਼ ਬਣੂਗੀ ਉਹ ਹਾਈ ਕੋਰਟ ਦੀ ਨੌਲੇਜ ਹੁੰਦੀ ਹੈ ਜੀ, ਠੀਕ ਹੈ ਜੀ। ਹਾਈ ਕੋਰਟ ਦੀ ਪਰਮਿਸ਼ਨ ਤੋਂ ਬਿਨਾਂ ਕੋਈ ਚੀਜ਼ ਇੱਥੇ ਨਹੀਂ ਬਣ ਸਕਦੀ। ਤੇ ਹਾਈ ਕੋਰਟ 'ਚ ਜੇ ਇਹਨਾਂ ਨੇ ਇਹ ਕਹਿ ਰਹੇ ਅਸੀਂ ਹਾਈ ਕੋਰਟ ਨੂੰ ਰਿਪਰੈਜ਼ੈਂਟ ਕੀਤਾ ਹੈ ਜੀ, ਚੀਫ ਜਸਟਿਸ ਨੂੰ ਅਸੀਂ ਮਿਲੀ ਹੈ, ਤੇ ਮੇਰੇ ਹਿਸਾਬ ਨਾਲ ਫਿਰ ਚੀਫ ਜਸਟਿਸ ਨੇ ਤੁੜਵਾਤਾ ਹੋਏਗਾ ਕੈਬਿਨ ਨੂੰ, ਠੀਕ ਹੈ, ਕਿਉਂਕਿ ਜੇ ਕੋਈ ਇਲੀਗਲ ਕੰਸਟਰਕਸ਼ਨ ਇੱਥੇ ਹੈਗੀ ਤਾਂ ਟੁੱਟੂਗੀ ਜੀ।
ਤੇ ਇਹ ਤਾਂ ਹੋ ਗਿਆ, ਬਾਕੀ ਤੁਹਾਡੇ ਅਗੇਂਸਟ ਕਈ ਹੋਰ ਕੰਪਲੇਂਟਸ ਦੀ ਗੱਲ ਕਰ ਰਹੇ ਕਿ ਬਾਰ ਕੌਂਸਲ ਤੱਕ ਵੀ ਕੰਪਲੇਂਟ ਕੀਤੀ ਹੋਈ ਹੈ।
ਸਰ, ਮੇਰੀ ਨੌਲੇਜ ਐਸੀ ਕੋਈ ਕੰਪਲੇਂਟ ਨਹੀਂ ਹੈ, ਠੀਕ ਹੈ ਜੀ। ਤੇ ਮੈਨੂੰ ਪ੍ਰਧਾਨ ਬਣਾਇਆ ਹੈ ਬਾਰ ਨੇ, ਵਿਦ ਹਿਊਜ ਮਾਰਜਨ ਮੈਂ ਜਿੱਤਿਆ। ਉਹ ਇਸ ਕਰਕੇ ਜਿੱਤਿਆ ਕਿ ਮੈਂ ਲੋਕਾਂ ਦੀ ਗੱਲ ਕਰਾਂ, ਮੈਂ ਆਪਣੇ ਛੋਟੇ ਭਾਈ ਭੈਣਾਂ ਦੀ ਗੱਲ ਕਰਾਂ ਤੇ ਮੈਂ ਉਹਨਾਂ ਦੀ ਗੱਲ ਕਰਾਂਗਾ। ਤੇ ਬੇਸਲੈਸ ਐਲੀਗੇਸ਼ਨਸ ਦਾ ਮੈਂ ਜਵਾਬ ਦੇਣ ਬਹਿ ਗਿਆ ਤਾਂ ਫਿਰ ਮੈਂ ਬਾਰ ਦੇ ਵਾਸਤੇ ਕੋਈ ਕੰਮ ਨਹੀਂ ਕਰ ਸਕਦਾ, ਠੀਕ ਹੈ ਜੀ।
ਕੁਝ
ਨਹੀਂ, ਮੈਂ ਇਹ ਚਾਹਾਂਗਾ ਕਿ ਸਾਰੇ ਮਿਲ ਕੇ ਰਹੋ, ਪਰਿਵਾਰ ਵਾਂਗ ਰਹੋ ਜੀ। ਇਹ ਲੜਾਈ ਝਗੜੇ 'ਚ ਨਾ ਪਾਓ। ਇਹ ਜੋ ਪ੍ਰੋਪਗੈਂਡਾ ਕੁਝ ਬੰਦੇ ਕਰ ਰਹੇ ਨੇ, 20 25 ਬੰਦੇ ਖਿਲਾਫ ਕਰ ਰਹੇ ਨੇ, ਬੰਦ ਕਰੋ ਜੀ। ਬਾਰ ਦੇ ਭਲੇ ਵਾਸਤੇ ਸੋਚੋ, ਠੀਕ ਹੈ ਜੀ। ਇਨ ਚੀਜ਼ਾਂ 'ਚ ਕੁਝ ਨਹੀਂ ਰੱਖਿਆ। ਨਿਊਸੈਂਸ ਕ੍ਰੀਏਟ ਨਾ ਕਰੋ, ਪੀਸਫੁਲ ਮਾਹੌਲ ਬਣਾ ਕੇ ਰੱਖੋ। Thank you.